Bathinda 'ਚ ਇੱਕ ਮੁੰਡਾ ਕੁੜੀ ਦੇ ਵੱਲੋਂ ਕਥਿਤ ਤੌਰ ਤੇ ਖੁਦ ਨੂੰ ਅੱਗ ਲਾਏ ਜਾਣ ਦਾ ਮਾਮਲਾ ਸਾਹਮਣੇ ਆਇਆ ਹੈ। ਦੋਵੇਂ ਪੀੜਤ ਆਪਸ ਦੇ ਵਿੱਚ ਪ੍ਰੇਮੀ ਪ੍ਰੇਮਿਕਾ ਦੱਸੇ ਜਾ ਰਹੇ ਨੇ। ਦੋਵਾਂ ਦੇ ਪਰਿਵਾਰਕ ਮੈਂਬਰਾਂ ਦੇ ਵੱਖੋ ਵੱਖਰੇ ਬਿਆਨ ਸਾਹਮਣੇ ਆ ਰਹੇ ਨੇ।
ਇਹ ਪਹਿਲਾਂ ਕਈ ਵਾਰੀ ਰਸਤਾ ਰੋਕ ਚੁੱਕਿਆ, ਕਹਿੰਦਾ ਆ ਬੰਦੇ ਨੂੰ ਛੱਡ ਦੇ, ਮੇਰੇ ਨਾਲ ਵਿਆਹ ਕਰਾ। ਕਈ ਵਾਰੀ ਮੇਰੀ ਬੱਚੀ ਨੂੰ ਪਰੇਸ਼ਾਨ ਕਰ ਚੁੱਕਿਆ, ਕਈ ਵਾਰੀ ਪਰੇਸ਼ਾਨ ਕਰ ਚੁੱਕਿਆ। ਮੇਰੀ ਬੱਚੀ ਵਿਚਾਰੀ ਲੁਕਦੀ ਫਿਰਦੀ ਰਹਿੰਦੀ ਆ, ਆਦਾ ਡਿਊਟੀ ਕਰਦੀ ਹੈ, ਵਰਧਮਾਨ ਚ ਲੱਗੀ ਹੈ, ਰਸਤਾ ਰੋਕ ਲੈਂਦਾ। ਅੱਜ ਆ ਕੇ ਘਰੇ ਅੱਗ ਲਾਤੀ ਕੁੜੀ ਨੂੰ। ਮੈਂ ਕਹਿੰਦੀ ਬੋਤਲ ਲੈ ਕੇ, ਮੈਂ ਪੁੱਛ ਕੇ ਆਈ ਹਾਂ, ਮੇਰੀ ਬੇਟੀ ਕਹਿੰਦੀ ਬੋਤਲ ਲੈ ਕੇ ਆਇਆ, ਕਹਿੰਦੀ ਮੇਰੇ ਉੱਤੇ ਆ ਪਾ ਕੇ ਮੇਰਾ ਤੇਲ ਅੱਗ ਲਾ ਮੈਨੂੰ ਕਹਿੰਦੀ।
ਉਹਨੂੰ ਰੋਜ਼ ਧਮਕੀਆਂ ਦਿੰਦੀ ਸੀ, ਮੈਂ ਮੱਚ ਜੂੰਗੀ, ਮੈਂ ਮਰ ਜੂੰਗੀ, ਤੇਰੇ ਜੁੰਮੇ ਪੈ ਜੂੰਗੀ, ਮੈਂ ਐਂ ਹੋ ਜੂੰਗੀ, ਵਾਹ ਹੋ ਜੂੰਗੀ। ਆਖਰ ਨੂੰ ਉਹਨੇ ਕਰਕੇ ਹੀ ਦਿਖਾਤਾ। ਉਹਨੇ ਤੇਲ ਪਾ ਲਿਆ, ਚੀਕਾਂ ਮਾਰਦੀਆਂ ਸੁਣੀਆਂ, ਬੁਝਾਉਣ ਗਏ ਸੀਗੇ ਅਸੀਂ ਤਾਂ ਵੀ ਆਹ ਕੀ ਹੋ ਗਿਆ, ਦੇਖਣ ਗਏ। ਮਾਂ ਪੁੱਤ ਮੇਰੇ ਕੋਲ ਖੜਾ ਭੱਜਿਆ ਉਹ ਵੀ, ਮੈਂ ਵੀ ਪਿੱਛੇ ਭੱਜੀ ਆਂ। ਉਹਨੂੰ ਬੁਝਾਉਂਦੇ ਬੁਝਾਉਂਦੇ ਮੁੰਡੇ ਤੇ ਵੀ ਪੈ ਗਈ।
ਡਾਕਟਰਾਂ ਦੇ ਮੁਤਾਬਕ ਪੀੜਤ ਕੁੜੀ 45% ਜਦਕਿ ਮੁੰਡਾ 25% ਝੁਲਸ ਚੁੱਕੇ ਨੇ।
ਲੜਕੀ ਦਾ ਉੱਪਰਲਾ ਹਿੱਸਾ ਹੈਗਾ ਜਿਹੜਾ ਉਹ ਕਾਫੀ ਜ਼ਿਆਦਾ ਬਰਨ ਹੋ ਚੁੱਕਿਆ ਹੈ, ਤੇ ਹੈਗਾ ਬਰਨ, ਛਾਤੀ ਤੇ ਹੈਗਾ ਤੇ ਪੇਟ ਦੇ ਅਗਲੇ ਪਿਛਲੇ ਪਾਸੇ ਹੈਗਾ। ਇਸੇ ਤਰ੍ਹਾਂ ਬੰਦੇ ਦੇ ਵੀ ਸੱਟਾਂ, ਬੰਦੇ ਦੇ ਵੀ ਬਰਨ ਦੇ ਹੈਗੇ ਆ, ਸੁਪਰਫੀਸ਼ੀਅਲ ਬਰਨ ਹੈਗੇ ਆ, ਛਾਤੀ ਤੇ ਵੀ ਆ ਉਸਦੇ ਤੇ ਉਸਦੇ ਪਿਛਲੇ ਪਾਸੇ ਵੀ ਆ।
ਪੁਲਿਸ ਮੁਤਾਬਕ ਬਿਆਨਾਂ ਦੇ ਆਧਾਰ ਉੱਤੇ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਜਾਵੇਗੀ।
ਡਾਕਟਰ ਸਾਹਿਬ ਤੋਂ ਪਤਾ ਕਰਕੇ ਇਹਨਾਂ ਦਾ ਬਿਆਨ ਵਗੈਰਾ ਲੈਂਦੇ ਹਾਂ ਕਿ ਜੋ ਕਾਰਵਾਈ ਬਣੂਗੀ ਕਰਾਂਗੇ। ਹਜੇ ਪੁੱਛਦਾ ਕਰਾਂਗੇ, ਹਜੇ ਤਾਂ ਜਸਟ ਆ ਕੇ ਖੜੀ ਹਾਂ ਇੱਥੇ, ਪੁੱਛਦੇ ਨੂੰ ਦੱਸਦੇ ਫਿਰ।
ਮਾਮਲੇ ਦੀ ਅਸਲ ਸੱਚਾਈ ਕੀ ਹੈ, ਇਹ ਤਾਂ ਫਿਲਹਾਲ ਜਾਂਚ ਦਾ ਵਿਸ਼ਾ ਹੈ। ਫਿਲਹਾਲ ਦੋਵੇਂ ਪੀੜਤਾਂ ਦਾ ਹਸਪਤਾਲ ਦੇ ਵਿੱਚ ਇਲਾਜ ਚੱਲ ਰਿਹਾ ਹੈ ਤੇ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ।